ਵੀ ਇਹ ਇੱਕ ਤੱਥ ਤੇ ਸੱਚਾਈ ਨੂੰ ਬਿਆਨ ਕਰਦੀ ਫਿਲਮ ਹੈ। ਜੋ ਘਟਨਾਕ੍ਰਮ ਵਾਪਰਿਆ ਉੱਨੀ ਸੌ ਚੁਰਾਸੀ ਦੇ ਵਿੱਚ, ਉਹ ਸਾਰੇ ਦੀ ਇੱਕ ਪ੍ਰਕਿਰਿਆ ਜਿਹੜੀ ਇਹ ਫਿਲਮ ਵਾਲਾ ਦਿਖਾਉਣਾ ਚਾਹੁੰਦਾ। ਤੇ ਮੈਂ ਸਮਝਦਾ ਕਿ ਜਿਹੜੀ ਗੱਲ ਇਤਿਹਾਸ 'ਚ ਆ ਗਈ ਹੋਵੇ, ਜਿਹੜੀ ਗੱਲ ਇੱਕ ਇਤਿਹਾਸ ਬਣ ਗਈ ਹੋਵੇ, ਨਾ ਉਹਨੂੰ ਲੁਕਾਇਆ ਜਾ ਸਕਦਾ, ਨਾ ਉਹਨੂੰ ਛੁਪਾਇਆ ਜਾ ਸਕਦਾ, ਨਾ ਉਸ ਤੋਂ ਮੂੰਹ ਫੇਰਿਆ ਜਾ ਸਕਦਾ, ਕਿਉਂਕਿ ਕੋਈ ਵੀ ਇਤਿਹਾਸ ਜਿਹੜਾ ਹੁੰਦਾ ਕਿਸੇ ਵੀ ਕੌਮ ਦਾ, ਇੱਕ ਮੈਂ ਸਮਝਦਾ ਕਿ ਉਹਦਾ ਦਰਪਣ ਹੁੰਦਾ।
Kaum De Heere ਜੋ ਫਿਲਮ ਹੈ, ਜਿਹਦੇ ਵਿੱਚ ਸੱਚ ਨੂੰ ਕਥਨ ਕੀਤਾ ਕਿ ਸੱਚ ਸੁਣਨਾ ਜਿਹੜਾ ਬੜਾ ਔਖਾ ਲੱਗ ਰਿਹਾ। ਇਹਦੇ ਵਿੱਚ ਕੋਈ ਕਿਸੇ ਨੂੰ ਭੜਕਾਉਣ ਦੀ ਗੱਲ ਨਹੀਂ ਹੈ, ਜੋ ਸੱਚ ਉਹਨਾਂ ਸਾਹਮਣੇ ਲਿਆਂਦਾ ਹੈ ਔਰ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਕੁਰਬਾਨੀ ਕੌਮ ਦੇ ਸਾਹਮਣੇ ਲਿਆਉਣੀ ਚਾਹੀਦੀ ਹੈ। ਔਰ ਇਸੇ ਪ੍ਰਕਾਰ ਹੋਰ ਵੀ ਐਸੇ ਜਿਹੜੇ ਮਸਲੇ ਨੇ ਜਿਹੜੇ ਸਿੱਖਾਂ ਨਾਲ ਸੰਬੰਧਿਤ ਨੇ, ਕੇਵਲ ਉਹਨਾਂ ਮਸਲਿਆਂ ਦੇ ਉੱਤੇ ਕਿਉਂ ਇਹ ਰੋਕਾਂ ਲਗਾਈਆਂ ਜਾਂਦੀਆਂ ਨੇ, ਦੂਜਿਆਂ ਤੇ ਕਿਉਂ ਨਹੀਂ ਲਗਾਈਆਂ ਜਾਂਦੀਆਂ? ਇਸ ਕਰਕੇ ਸਾਨੂੰ ਸਾਰੀ ਸਿੱਖ ਕੌਮ ਨੂੰ ਇਕਮੁੱਠ ਹੋਣਾ ਚਾਹੀਦਾ।